ਮੈਂ ਇੱਕ ਇਹ ਵੀ ਮਤਾ ਪਾਸ ਕੀਤਾ ਵਿਧਾਨਸਭਾ 'ਚ ਵੀ ਡੈਮ ਸੁਰੱਖਿਆ ਐਕਟ 2021 ਪੰਜਾਬ ਦੇ ਅਧਿਕਾਰਾਂ ਤੇ ਸੰਘੀ ਢਾਂਚੇ ਤੇ ਹਮਲਾ ਹੈ। ਔਰ ਨਾਲ ਇਹ ਵੀ ਕਿਹਾ ਵੀ ਛੇਤੀ ਹੀ ਸੂਬੇ ਦਾ ਆਪਣਾ ਐਕਟ ਲਿਆਂਦਾ ਜਾਵੇਗਾ। ਲਿਆ ਸਕਦੇ, ਨਹੀਂ ਲਿਆ ਸਕਦੇ, ਇਹ ਵੀ ਗੱਲ ਆਈ ਹੈ।
ਦੇਖੋ, ਪੁਰਾਣੀ ਕਹਾਵਤ ਹੈ, ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ। ਸਾਡਾ ਕਿੰਨੇ ਕੁ ਡੈਮ ਨੇ ਸਾਡੇ ਕੋਲ? ਰਣਜੀਤ ਸਾਗਰ ਡੈਮ ਨੂੰ ਬਣਦਿਆਂ ਕਿੰਨੇ ਸਾਲ ਲੰਘ ਗਏ ਨੇ, ਕਿੰਨੀ ਕਾਸਟ ਐਸਕੇਲੇਸ਼ਨ ਹੋ ਗਈ ਹੈ, ਪੌਂਗ ਡੈਮ ਦਾ ਕੀ ਹਾਲ ਹੈ? ਸ਼ੁਰੂਆਤ ਹੋਈ ਹੈ ਭਾਖੜਾ ਡੈਮ ਤੋਂ। ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ, ਅਸੀਂ ਮਤਾ ਰੱਦ ਕਰਨ ਦੀ ਅੱਜ ਗੱਲ ਕਰ ਰਹੇ ਹਾਂ। ਬੀਤੇ 3 ਸਾਲ ਦੇ ਵਿੱਚ ਕੀ ਕਾਰਗੁਜ਼ਾਰੀ ਪੇਸ਼ ਹੋਈ? ਇਹ ਉਹ ਗੱਲ ਹੋਈ, ਕਿਸੇ ਨੂੰ ਮੌਤ ਵਿਖਾ ਕੇ ਤੇ ਬੁਖਾਰ ਭਜਾਤਾ ਉਹਦਾ। ਡੈਮ ਸੇਫਟੀ ਐਕਟ ਆਇਆ ਕਿਉਂ? ਸਾਰੇ ਕੰਟਰੀ 'ਚ ਵੱਡੇ ਛੋਟੇ ਹਜ਼ਾਰਾਂ ਦੀ ਗਿਣਤੀ 'ਚ ਡੈਮ ਨੇ। ਪੰਜਾਬ ਦੇ ਵਿੱਚ ਤੇ ਡੈਮ ਹੀ ਜਿਹੜੇ ਇਸ ਵੇਲੇ ਰਿਜ਼ਰਵਾਇਰ ਤੋਂ ਇਲਾਵਾ ਛੋਟੇ-ਮੋਟੇ ਡੈਮ ਨੂੰ ਵੀ ਵੱਡਾ ਡੈਮ ਗਿਣ ਲਿਆ ਗਿਆ। ਸਾਰੇ ਕੰਟਰੀ ਦੇ ਵਿੱਚ ਕੁਝ ਜਿਹੜੇ 2500 ਦੇ ਕਰੀਬ ਡੈਮ ਗਿਣੇ ਗਏ, ਉਹਨਾਂ ਚੋਂ 3, 4, 5 ਦੀ ਮਿਸਮੈਨੇਜਮੈਂਟ ਹੋਈ। ਹੋ ਸਕਦਾ ਜਿਹੜੀ ਜਨਤਕ ਸਾਨੂੰ ਪਤਾ, ਹੋ ਸਕਦਾ ਜ਼ਿਆਦਾ ਵੀ ਹੋਈ ਹੋਵੇ। ਉਹਨੂੰ ਲਿਆ ਕੇ ਡੈਮ ਸੇਫਟੀ ਐਕਟ ਲਿਆਂਦਾ ਗਿਆ। ਉਦੋਂ ਡਿਬੇਟ ਦੇ ਵਿੱਚ ਕੀ ਮਸਲਾ ਪੇਸ਼ ਹੋਇਆ? ਕਿਸੇ ਸੁਹਿਰਦ ਸਿਆਸਤਦਾਨ ਨੇ, ਮੈਂਬਰ ਪਾਰਲੀਮੈਂਟ ਨੇ ਅਪੋਜ਼ ਕੀਤਾ ਕਿ ਜੀ ਤੁਸੀਂ ਸਿੱਧਾ ਡਾਕਾ ਮਾਰਨ ਲੱਗੇ ਹੋ ਇਹਦੇ ਉੱਤੇ, ਰਾਜਾਂ ਦੇ ਅਧਿਕਾਰ ਤੇ। ਭਾਰਤ ਸਰਕਾਰ ਕੋਲ ਇੱਕ ਸਭ ਤੋਂ ਵੱਡਾ ਨੈਸ਼ਨਲ ਸਿਕਿਉਰਿਟੀ ਤੇ ਯੂਨੀਫਾਰਮ ਡਿਸਟ੍ਰੀਬਿਊਸ਼ਨ ਆਫ ਰਿਸੋਰਸਸ ਦਾ ਇੱਕ ਅੰਗ ਹੁੰਦਾ, ਉਹਨੂੰ ਕਹਿ ਕੇ ਜੀ ਵੇਖੋ ਤੁਹਾਡੇ ਕੋਲੋਂ ਮੈਨੇਜ ਨਹੀਂ ਹੋਣਾ, ਇਹ ਦੋ ਸਟੇਟਾਂ ਦਾ ਹੈਗਾ, ਜਿੱਦਾਂ ਸ਼ਨਾਨ ਦੇ ਨਾਲ ਹੁੰਦਾ ਵੀ ਜੀ ਅਸੀਂ ਤੁਹਾਡਾ ਜੀ ਲੀਜ਼ ਖਤਮ ਹੋ ਗਈ ਜੀ, ਅਸੀਂ ਨਹੀਂ ਦੇਣਾ, ਅਸੀਂ ਲੈ ਲੈਣਾ, ਹਿਮਾਚਲ ਕਹੇਗਾ। ਉਸੇ ਤਰ੍ਹਾਂ ਹੀ ਜੇ 5, 7, 10 ਡੈਮਾਂ ਦੇ ਵਿੱਚ ਬਰੀਚ ਆਈ, ਮਿਸਮੈਨੇਜਮੈਂਟ ਹੋਈ, ਜਦੋਂ ਸਾਰੇ ਦੇਸ਼ ਦਾ ਡੈਮ ਸੇਫਟੀ ਐਕਟ ਬਣਿਆ, ਕਿੰਨੀ ਕੁ ਸਾਡੀ ਜ਼ਿੰਮੇਵਾਰੀ ਦੇ ਨਾਲ ਇਸ ਚੀਜ਼ ਦੀ ਪੈਰਵੀ ਹੋਈ? ਅੱਜ ਅਸੀਂ ਇੱਕ ਸੈਂਟਰਲ ਐਕਟ ਨੂੰ ਅਪੋਜ਼ ਕਰ ਸਕਦੇ ਹਾਂ। ਸਭ ਤੋਂ ਵੱਡੀ ਸਾਡੀ ਸੰਸਥਾ ਹੈ ਵਿਧਾਨਸਭਾ, ਅਸੀਂ ਉਹਨੂੰ ਅਪੋਜ਼ ਕਰ ਦਿੱਤਾ ਵੀ ਇਹਨੂੰ ਰੱਦ ਕੀਤਾ ਜਾਵੇ।
ਆਪਣੀ ਭਾਵਨਾ ਦੱਸਤੀ।
ਬਸ ਸਿਰਫ ਭਾਵਨਾ ਦੱਸੀ ਹੈ। ਅਸੀਂ ਉਸ ਭਾਵਨਾ ਨਾਲ ਇਹ ਵੀ ਦੱਸ ਸਕਦੇ ਸੀ ਕਿ ਅਸੀਂ ਆਹ ਐਕਟ ਲਿਆ ਰਹੇ ਹਾਂ, ਇਹ ਕਿਉਂਕਿ ਇਹਦੀਆਂ ਉਣਤਾਈਆਂ ਰਹਿ ਗਈਆਂ। ਅਸੀਂ ਭਾਵੇਂ ਉਹਦੇ ਅਗੇਂਸਟ ਕਮੇਟੀ ਵੀ ਬਣਾ ਦਿੱਤੀ, ਹਲੇ ਤੇ ਕਮੇਟੀ ਦੇ ਮੈਂਬਰਾਂ ਦੀ, ਜਿਹੜੀ ਡੈਮ ਮੈਨੇਜਮੈਂਟ ਦੀ ਸੇਫਟੀ ਕਮੇਟੀ ਏ, ਉਹਦੇ ਮੈਂਬਰਾਂ ਦੀ ਜਦੋਂ ਤੁਸੀਂ ਬੈਕਗਰਾਉਂਡ ਪੜ੍ਹੋਗੇ ਨਾ, ਹੋਰ ਹੈਰਾਨਕੁਨ ਅੰਕੜੇ ਨਿਕਲ ਕੇ ਆਣਗੇ, ਉਹਨਾਂ ਦਾ ਪੰਜਾਬ ਨਾਲ ਕਿੰਨਾ ਕੁ ਸੰਬੰਧ ਹੈਗਾ, ਜਿਹੜੀ ਬੀਤੇ ਸਾਲ ਕਨਸਟੀਟਿਊਟ ਹੋਈ ਏ। ਉਦੋਂ ਵੀ ਸਾਡੀ ਪੋਲੀਟੀਕਲ ਐਗਜ਼ੈਕਟਿਵ ਸ਼ਾਂਤੀ 'ਚ ਬੈਠੀ ਰਹੀ। ਹੁਣ ਅਸੀਂ ਕਹਿੰਦੇ ਅਸੀਂ ਨਵਾਂ ਡੈਮ ਸੇਫਟੀ ਐਕਟ ਲੈ ਕੇ ਆਉਂਦੇ ਹਾਂ। ਭਾਰਤ ਸਰਕਾਰ ਅਪੋਜ਼ ਕਰੇ, ਕੁਝ ਕਰੇ, ਅਸੀਂ ਆਪਣੀ ਭਾਵਨਾ ਜ਼ਾਹਿਰ ਕਰੀਏ। ਇਹੋ ਹਾਲ ਪੰਜਾਬ ਦੀ ਕ੍ਰਿਸ਼ੀ ਨੀਤੀ ਦਾ ਹੋਣ ਵਾਲਾ ਹੈ। ਕੇਂਦਰ ਦਾ ਡਰਾਫਟ ਬਣ ਕੇ ਆ ਗਿਆ, ਅਸੀਂ ਕਿੰਨੀ ਕੁ ਪੈਰਵੀ ਕੀਤੀ? ਅਸੀਂ ਵਿਸ਼ੇਸ਼ ਸੱਤਰ ਬੁਲਾ ਕੇ ਵਿਧਾਨਸਭਾ ਦਾ ਉਹਨੂੰ ਰੱਦ ਕਰ ਦਿੱਤਾ। ਅੱਜ ਕਿੰਨੇ ਦਿਨ ਹੋ ਗਏ, ਅਸੀਂ ਨਵੀਂ ਨੀਤੀ ਦੱਸੀ ਕਿ ਪੰਜਾਬ ਦੀ ਜਾਣਕਾਰੀ ਤੋਂ ਬਿਨਾਂ, ਕੰਸੈਂਟ ਤੋਂ ਬਿਨਾਂ ਤੁਸੀਂ ਖਰੜਾ ਕਿੱਦਾਂ ਬਣਾ ਲਿਆ? ਇਹਦਾ ਮਤਲਬ ਯਕ ਤਰਫਾ ਤੁਸੀਂ ਸਾਨੂੰ ਪੂੰਝ ਦੇਣਾ ਚਾਹੁੰਦੇ ਹੋ, ਦਰੜ ਦਿਓਗੇ। ਉਸ ਤੋਂ ਬਾਅਦ ਕਿਤੇ ਬਿਆਨ ਪੜ੍ਹਿਆ ਜੇ?